ਬਲਵਿੰਦਰ ਸਿੰਘ ਤੇ ਏਐਸਆਈ ਦਾ ਲੜਕਾ ਰਣਜੀਤ ਸਿੰਘ।
ਗ੍ਰਿਫਤਾਰੀ ਹੋ ਗਈ ਸੀ?
ਜੀ।
ਐਸਸੀ ਐਸਟੀ ਚ ਹੋਈ ਹੈ?
ਜੀ।
ਤੇ ਸ਼ਾਮਲ ਤਫਤੀਸ਼ ਕੌਣ ਹੋਇਆ?
ਉਹੀ ਹਾਈ ਕੋਰਟ ਦੇ ਹੁਕਮ ਨਾਲ ਸਰ।
ਅਰੈਸਟ ਨਹੀਂ ਸਰ ਇਹਨਾਂ ਨੇ ਪਾਈ।
ਹਾਂ।
18 ਮਾਰਚ ਨੂੰ ਪਰਚਾ ਹੋਇਆ ਸੀ, 18 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ 42 ਦਿਨ ਟੋਟਲ ਬਣਦੇ ਆ, ਜਿਹਦੇ ਵਿੱਚੋਂ ਮੈਂ ਡੇਲੀ ਸਾਹਿਬ ਨੂੰ ਫੋਨ ਕਰਦਾ ਰਿਹਾ, ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਉਹ ਬੰਦੇ ਉੱਥੇ ਹੀ ਘੁੰਮਦੇ ਪਏ ਸੀ। ਇਹਨਾਂ ਵੱਲੋਂ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ।
ਹਾਂਜੀ, ਜਿੱਥੇ ਗ੍ਰਿਫਤਾਰੀ ਕੀਤੀ ਉਹ ਦਿਖਾ ਲਓ ਜੀ ਕਾਗਜ਼, ਕਿੱਥੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ ਆ? ਕਿਸ ਕਾਗਜ਼ ਤੇ ਲਿਖਿਆ ਹੈ ਗ੍ਰਿਫਤਾਰ ਕੀਤੇ ਗਏ?
ਇਹ ਸਰ 18 ਤਰੀਕ ਨੂੰ ਉਹਨਾਂ ਦੀ ਸੈਸ਼ਨ ਕੋਰਟ ਚੋਂ ਜ਼ਮਾਨਤ ਰੱਦ ਹੋ ਗਈ ਸੀ, ਉਸ ਤੋਂ ਬਾਅਦ ਵੀ ਗ੍ਰਿਫਤਾਰ ਨਹੀਂ ਹੋਏ।
ਬਈ ਇਹ ਤਾਂ ਜ਼ਮਾਨਤਾਂ ਦੀ ਲੱਗੀ ਹੋਆ ਨਾ ਤਰੀਕ, ਗ੍ਰਿਫਤਾਰ ਕਿਉਂ ਨਹੀਂ ਕੀਤੇ ਉਹ?
ਹੈ ਗ੍ਰਿਫਤਾਰੀ ਹੁੰਦੀ ਹੈ ਸਰ।
ਕਿਹੜੀ?
ਆਹ ਜਿਹੜੀ ਸ਼ਾਮ ਤਫਤੀਸ਼ ਹੈ।
ਕੌਣ ਕਹਿੰਦਾ?
ਸਰ, ਹਾਈ ਮਾਨਯੋਗ ਹਾਈ ਨਹੀਂ ਸਰ, ਉਹ ਇਹਨਾਂ ਨੂੰ ਸ਼ਾਮਲ ਕਰਕੇ ਹਾਈ ਕੋਰਟ ਦਾ ਹੁਕਮ ਹੈ ਨਾ ਸਰ, ਛੱਡਣੇ ਪੈਂਦੇ ਆ।
ਜੇਲ੍ਹ ਭੇਜੇ? ਦਿਖਾ ਲਓ ਕਿੱਥੇ ਹਾਈ ਕੋਰਟ ਦਾ ਹੁਕਮ।
ਉਹਨਾਂ ਨੇ ਸੈਸ਼ਨ ਕੋਰਟ 'ਚ ਜ਼ਮਾਨਤ ਰੱਦ ਹੋਈ ਸੀ 18 ਅਪ੍ਰੈਲ ਨੂੰ। ਉਸ ਤੋਂ ਪਹਿਲੇ ਸਰ 18 ਮਾਰਚ ਨੂੰ ਪਰਚਾ ਹੋਇਆ, 30 ਅਪ੍ਰੈਲ ਤੱਕ 42 ਦਿਨਾਂ ਦੇ ਸਮੇਂ ਦੇ ਵਿੱਚ ਇੱਕ ਸਿੰਗਲ ਰੇਡ ਵੀ ਉਹ ਪੁਲਿਸ ਵਾਲੇ ਦੇ ਘਰ ਨਹੀਂ ਕੀਤੀ ਗਈ। ਜੇ ਪੁਲਿਸ ਵੱਲੋਂ ਕੀਤੀ ਗਈ ਹੈ ਕੋਈ ਰੇਡ ਤੇ ਸਰ ਉਹਦੇ ਵਿੱਚ ਸੀਸੀਟੀਵੀ ਫੁਟੇਜ ਚੱਲਦੀ
ਨਹੀਂ, ਹੁਣ ਅਪ੍ਰੈਲ, ਮਈ, ਜੂਨ ਚ ਕਿਆ ਹੋਇਆ, ਇਹਦੀ ਗੱਲ ਕਰਨਾ।
ਸਰ, ਜਿਹੜੀ ਇਹਨਾਂ ਦੀ ਸ਼ਾਮਲ ਤਫਤੀਸ਼ ਦੀ ਗੱਲ, ਉਹ 30 ਅਪ੍ਰੈਲ ਨੂੰ ਸ਼ਾਮਲ ਉੱਥੋਂ ਹਾਈ ਕੋਰਟ ਤੋਂ ਇੰਟਰਮ ਬੇਲ ਕੱਚੀ ਜ਼ਮਾਨਤ ਹੋਈ ਹੈ ਉਹਨਾਂ ਦੀ। ਉਸ ਤੋਂ ਪਹਿਲੇ 18 ਮਾਰਚ ਨੂੰ ਪਰਚਾ ਹੋਇਆ ਜੀ। 18 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ 42 ਦਿਨ ਉਹ ਬੰਦੇ ਉੱਥੇ ਹੀ ਘੁੰਮਦੇ ਰਹੇ, ਪੁਲਿਸ ਨੇ ਉਹਨਾਂ ਨੂੰ ਅਰੈਸਟ ਨਹੀਂ ਕੀਤਾ, ਜਦਕਿ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲੀ ਸੀ ਉਸ ਸਮੇਂ ਦੌਰਾਨ। ਤੇ ਉਸ ਸਮੇਂ ਦੌਰਾਨ ਪੁਲਿਸ ਨੇ ਇੱਕ ਸਿੰਗਲ ਰੇਡ ਵੀ ਉੱਥੇ ਨਹੀਂ ਕੀਤੀ, ਕਿਉਂਕਿ ਕਹਿੰਦੇ ਪੁਲਿਸ ਅਫਸਰ ਆ ਇਹਨਾਂ ਦੀ ਜਿਹੜੀ
ਇਹ ਚ ਲਿਖੋ ਇਹਦਾ।
ਪਰ ਜਦੋਂ ਇੰਟਰਮ ਬੇਲ ਸਰ ਹੋ ਜਾਂਦੀ ਹੈ, ਉਹਨਾਂ ਨੂੰ ਆਪਾਂ ਸ਼ਾਮਲ ਨਹੀਂ ਨਾ ਕਰ ਫੜ ਨਹੀਂ ਸਕਦੇ ਫਿਰ, ਜਿੰਨਾ ਚਿਰ ਉਹਦੀ ਕਨਫਰਮ ਬੇਲ 7 14/7 ਪਈ ਹੈ ਸਰ ਅੱਗੇ।
ਕਿੰਨੀ ਤਰੀਕ ਨੂੰ ਹੋਈ ਹੈ?
ਸਰ
ਪਰਚਾ ਕਿੰਨੀ ਤਰੀਕ ਨੂੰ ਹੋਇਆ? 18 ਤੇ ਇਹਨਾਂ ਨੂੰ?
ਜੀ ਸਰ ਜੀ, 18 ਮਾਰਚ ਨੂੰ।
ਐਂਟਰਿਮ ਬੇਲ ਕਦੋਂ ਮਿਲੀ ਹੈ ਜੀ?
ਲਿਖਾ ਯਾਰ ਮੇਰੀ ਐਂਡ ਤੇ ਹੁੰਦੀ।
30/4 ਨੂੰ ਸਰ।
ਇਹਨਾਂ ਦਾ ਇੱਕ ਨੋਟਿੰਗ ਲਿਖੋ, ਹੋਮ ਸੈਕਟਰੀ ਨੂੰ ਲਿਖ ਭੇਜੋ, ਡੀਜੀਪੀ ਨੂੰ ਭੇਜੋ, ਜਿਹੜਾ ਪੁਲਿਸ ਵਿਭਾਗ ਤੁਹਾਡਾ ਅੰਮ੍ਰਿਤਸਰ ਵਾ, ਇਹ ਅਨੁਸੂਚਿਤ ਜਾਤੀ ਵਰਗਾਂ ਨੂੰ ਔਰ ਵਿਸ਼ੇਸ਼ ਤੌਰ ਤੇ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਫੌਜੀ ਆ, ਕਿਹੜੀ ਆ ਤੇਰੀ CRPF?
ਜੀ sir, CRPF, Central Reserve Police Force.
ਤੇ ਉਹਨੂੰ ਵੀ ਇਨਸਾਫ ਨਹੀਂ ਜੇ ਦੇ ਸਕਦੇ, ਤੇ ਫਿਰ ਕਿਹਨੂੰ ਇਨਸਾਫ ਦੇਣਾ ਇਹਨਾਂ ਨੇ, ਪੰਜਾਬ ਪੁਲਿਸ ਨੇ? 18/3 ਨੂੰ ਜਦੋਂ ਪਰਚਾ ਦਰਜ ਹੋਇਆ ਤੇ 30/4/25 ਤੱਕ ਅੰਮ੍ਰਿਤਸਰ ਪੁਲਿਸ ਵਿਭਾਗ ਦੀ ਮਿਲੀ ਭੁਗਤ ਦੇ ਨਾਲ ਦੋਸ਼ੀ ਪੁਲਿਸ ਵਾਲੇ ਗ੍ਰਿਫਤਾਰ ਨਹੀਂ ਕੀਤੇ। ਕਿੰਨੇ ਦਿਨ ਜੀ, ਐਸਪੀ ਹੈੱਡਕੁਆਟਰ ਸਾਹਿਬ?
ਸਰ, ਇਹਨਾਂ ਦੱਸਿਆ 42 ਦਿਨ।
ਤੁਸੀਂ ਹਿਸਾਬ ਕਿਤਾਬ ਲਾਇਆ ਹੋਣਾ ਹੁਣ ਬੈਠੇ।
ਓਨਾ ਹੀ ਸਰ, ਜਿੰਨੇ ਬਣਦੇ।
ਸਰ, 18
ਇੰਨੇ ਬਣਦੇ ਆ? ਕਾਨੂੰਨ ਕੀ ਕਹਿੰਦਾ?
ਬਿਲਕੁਲ ਸਰ।
ਕਾਨੂੰਨ ਦੱਸੋ ਕੀ ਕਹਿੰਦਾ ਵੀ ਜੇ ਐਸਸੀ ਐਸਟੀ ਦਰਜ ਹੋ ਜਾਵੇ, ਉਦੋਂ ਹੀ ਛਿੱਤਰ ਮਾਰ ਕੇ ਫੜਨਾ ਹੁੰਦਾ?
ਬਿਲਕੁਲ ਸਰ, ਬਿਲਕੁਲ।
ਕਿ ਛੱਡਣਾ ਹੁੰਦਾ ਆ?
ਬਿਲਕੁਲ ਸਰ, ਫੜਨਾ ਹੁੰਦਾ ਜੀ।
ਫੜਨਾ ਹੁੰਦਾ ਆ। ਦੋਸ਼ੀ ਕੌਣ ਹੈ? ਇਹ ਐਸਪੀ, ਇਹਨੂੰ ਸੈਕਟਰੀ ਹੋਮ, ਡੀਜੀਪੀ ਪੰਜਾਬ, ਅਨੁਸੂਚਿਤ ਜਾਤੀ ਵਰਗਾਂ ਪ੍ਰਤੀ ਪੰਜਾਬ ਪੁਲਿਸ ਦੀ ਨਿਕੰਮੀ ਕਾਰਗੁਜ਼ਾਰੀ ਲਗਾਤਾਰ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਇਸ ਸੰਬੰਧਿਤ ਕੇਸ ਵਿੱਚ ਵੱਡੀ ਪੱਧਰ ਤੇ ਊਣਤਾਈਆਂ ਰੱਖੀਆਂ ਗਈਆਂ। ਇਸ ਲਈ ਸੰਬੰਧਿਤ ਪੁਲਿਸ ਵਿਭਾਗ ਦੇ ਸਾਰੇ ਜਿਹੜੇ ਸ਼ਾਮਲ, ਜਿਹੜੇ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਔਰ ਸ਼ਾਮਲ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹ ਜ਼ਿੰਮੇਵਾਰ ਠਹਿਰਾ ਕੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ, ਵਿਭਾਗੀ ਜਾਂਚ।
ਸਰ, 19 ਤਰੀਕ ਨੂੰ ਉਹ ਡਿਊਟੀ ਕੀਤੀ ਉਹਨਾਂ ਨੇ ਉੱਥੇ। 19 ਮਾਰਚ ਨੂੰ, 18 ਨੂੰ ਪਰਚਾ ਦਰਜ ਹੋ ਗਿਆ, 19 ਨੂੰ ਉਹ ਡਿਊਟੀ ਤੇ ਗਏ ਸੀ। ਉਸ ਤੋਂ ਬਾਅਦ ਇਹ 20 ਤਰੀਕ ਨੂੰ ਛੁੱਟੀ ਗਏ ਆ, 19 ਤਰੀਕ ਨੂੰ ਉਹਨਾਂ ਨੇ ਡਿਊਟੀ ਕੀਤੀ ਆ। ਡਿਊਟੀ ਰਜਿਸਟਰ ਉਹਨਾਂ ਦਾ ਦੇਖਿਆ ਜਾਵੇ।
ਲਿਖੋ ਜੀ, ਇਹਨਾਂ ਦਾ ਹਾਜ਼ਰੀ ਰਿਪੋਰਟ ਜਿਹੜੀ ਆ ਸੰਬੰਧਿਤ ਦੋਸ਼ੀਆਂ ਦੀ, ਇਸ ਕੇਸ ਨਾਲ ਸੰਬੰਧਿਤ ਦੋਸ਼ੀਆਂ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ। 18 ਤੋਂ ਲੈ ਕੇ ਅੱਜ ਤੱਕ ਦੀ ਹਾਜ਼ਰੀ ਰਿਪੋਰਟ ਭੇਜੀ ਜਾਵੇ, ਅੱਜ ਤੱਕ ਦੀ। ਇਹ ਤਰੀਕ ਕਿੰਨੀ ਹੋ ਗਈ? 23/6/25 ਦੀ। ਸੰਬੰਧਿਤ ਐਸਪੀ ਸਾਹਿਬ।
ਸਰ।
ਮੈਂ ਦਲਿਤਾਂ ਤੇ ਜ਼ੁਲਮ ਨਹੀਂ ਹੋਣ ਦੇਣਾ।
Sir, sir.
ਤੇ ਜ਼ੁਲਮ ਕਰਨ ਵਾਲੇ ਅਫਸਰ ਜਿੱਦੇ ਮੈਨੂੰ ਫਸਾ ਲਓ ਫਿਰ ਕਿਸੇ ਕੇਸ 'ਚ, ਝੂਠਾ ਝੂਠਾ ਸਾਡਾ ਕੇਸ ਲਾ ਕੇ ਮੈਨੂੰ ਫਸਾ ਲਓ, ਜਾਂ ਇਨਸਾਫ ਦਿਓ ਦਲਿਤਾਂ ਨੂੰ।
ਬਿਲਕੁਲ ਸਰ।
ਜੇ ਦਲਿਤਾਂ ਨੂੰ ਇਨਸਾਫ ਨਹੀਂ ਦੇ ਸਕਦੇ, ਫਿਰ ਮੇਰੇ ਨਾਲ ਖਹਿਣਾ ਪੈਣਾ ਤੁਹਾਨੂੰ।
ਨਹੀਂ ਸਰ, ਭਰਾ ਨੇ ਆਪਣੇ।
ਨਹੀਂ, ਭਰਾ ਕੇ ਭਰਾ ਹੁੰਦੇ ਤੇ ਉਹ ਮਾਂ ਬੈਠੀ।
ਮੈਂ ਤੇ ਹੁਣ ਆਇਆ ਸਰ।
ਉਹ ਮਾਂ ਦੇਖਿਓ ਮਾੜੀ ਜੀ।
ਅਸੀਂ ਤੇ ਹੁਣ ਲੱਗੇ ਆ ਸਰ।
ਦੇਖਿਓ।
ਸਾਨੂੰ ਬੜੀ ਮਦਦ ਕੀਤੀ ਸੀ ਜਦੋਂ 47 ਦਾ ਹੋਇਆ, ਤਾਂ ਵੀ ਸਾਡੀ ਗਰੀਬਾਂ ਨੂੰ ਉਹਨੇ ਉੱਚਾ ਉਠਾਇਆ, ਉਹਨੇ ਸਾਡੀ ਮਦਦ ਕੀਤੀ। ਅੱਜ ਮੈਂ ਪੁੱਤਰ ਨੂੰ ਭਾਂਡੇ ਮਾਂਜ ਕੇ, ਲੋਕਾਂ ਦੀ ਮਿਹਨਤ ਕਰਕੇ ਪੜ੍ਹਾ ਕੇ, ਦੇਸ਼ ਦਾ ਭਗਤ ਬਣਾ ਕੇ ਇਹਨੂੰ ਮੈਂ ਭਰਤੀ ਕਰਾਇਆ। ਅੱਜ ਵੇਖੋ, ਸਾਡੇ ਥਾਣੇ ਦੇ ਵਿੱਚ ਸਾਡੇ ਖਿਲਾਫ ਹਰ ਇੱਕ ਜਾਤੀ ਨੇ ਸਾਨੂੰ ਸੂਚਕ ਜਾਤੀ ਮੰਨਿਆ ਗਿਆ, ਸਾਨੂੰ ਧੱਕੇ ਮਾਰ ਕੇ ਥਾਣੇ ਚੋਂ ਕੱਢਿਆ ਗਿਆ। ਸਾਨੂੰ ਕਿਸੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ। ਸਰ, ਵੇਖੋ, ਤੁਸੀਂ ਸਾਡੇ ਸਿਰ ਤੇ ਹੱਥ ਨਾ ਰੱਖੋ ਤੇ ਕੀ ਫਾਇਦਾ?
ਹਾਂਜੀ, ਪ੍ਰਧਾਨ ਜੀ।
ਭਾਂਡੇ ਮਾਂਜਣ ਵਾਲੀ ਮਾਂ।
ਬਿਲਕੁਲ ਸਰ।
ਤੇ ਪੁੱਤ ਨੂੰ ਕਹਿੰਦੀ ਮੈਂ ਦੇਸ਼ ਭਗਤ ਬਣਾਇਆ। ਇਹ ਮਾਂ ਦੇ ਬਿਆਨ ਨੇ, ਰੋਂਦੀ ਮਾਂ ਦੇ, ਔਰ ਫੌਜੀ ਵੀ ਰੋਂਦਾ। ਬਈ ਮਾਤਾ ਜੀ ਨੂੰ ਪਾਣੀ ਪਿਲਾਓ, ਫੌਜੀ ਸਾਹਿਬ ਨੂੰ ਵੀ ਪਿਲਾਓ। ਹਾਂ।
ਸਰ, ਜਦੋਂ ਹੁਣ ਲੜਾਈ
ਬਸ ਤੱਕੜੀ ਆ।
ਬਿਲਕੁਲ ਸਰ, ਬਿਲਕੁਲ।
ਤੱਕੜੀ ਆ ਇਨਸਾਫ ਵਾਲੀ, ਕਿਤੇ ਤਾਂ ਕਰ ਦਿਓ, ਤੋਲ ਦਿਓ ਕਿਤੇ 13 13।
ਜੀ ਸਰ, ਸਰ।
ਹੈਂ?
ਸਰ।
ਕੱਫਣ ਨੂੰ ਜੇਬ ਨਹੀਂ ਹੁੰਦੀ, ਮੁੱਖ ਮੰਤਰੀ
ਨਹੀਂ ਹੁੰਦੀ ਸਰ, ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦੀ ਜੀ। ਆਪਾਂ ਇਹਦੇ ਨਾਲ ਸਹਿਮਤ ਹੀ ਨਹੀਂ ਸਰ।
ਜਿਹੜਾ ਸਾਡਾ ਪੰਜਾਬ ਸੂਬੇ ਦਾ ਮਾਲਕ ਵਾ ਮੁੱਖ ਮੰਤਰੀ ਸਾਹਿਬ, ਇਹ ਹਰ ਜਗ੍ਹਾ ਕਹਿ ਰਹੇ ਕੱਫਣ ਨੂੰ ਜੇਬ ਹੈ ਨਹੀਂ।
ਬਿਲਕੁਲ ਸਰ, ਠੀਕ, 100% ਸਹੀ ਹੈ ਸਰ, ਕੋਈ ਸ਼ੱਕ ਨਹੀਂ ਹੈ।
ਫਿਰ ਨਿਬੇੜੀਏ ਆਪਾਂ ਇਹਨੂੰ।
ਠੀਕ ਹੈ ਸਰ।
ਕਿਆ ਕਰੋਗੇ?
ਜੋ ਸਰ ਹੁਕਮ ਦਿੰਦੇ ਆ, ਉਹ ਕਰ ਦਿੰਦੇ ਆ।
20-20 ਸਾਲ ਬਾਅਦ ਵੀ ਉਹ 95, 92 ਵਾਲੇ ਜੇਲ੍ਹ ਜਾ ਰਹੇ ਨਾ, 30-30, 40-40 ਸਾਲ ਵਾਲੇ।
ਸਰ।
ਅੱਜ ਮੈਨੂੰ ਚਿੱਠੀ ਤੁਹਾਡੇ ਉੱਥੋਂ ਹੈੱਡਕੁਆਟਰ ਤੋਂ ਵੀ ਆਈ ਆ।
ਜੀ ਸਰ।
ਇਹਦਾ ਮਤਲਬ ਕੇਸ ਛੇਤੀ ਤਾਂ ਨਿਪਟਣਾ ਨਹੀਂ ਹੈਗਾ। ਜਿਨ੍ਹਾਂ ਜਿਨ੍ਹਾਂ ਅਫਸਰਾਂ ਨੇ ਤੇ ਅਣਗਹਿਲੀ ਰੱਖਣੀ ਆ, ਉਹ ਸਭ ਲਪੇਟੇ ਜਾਣੇ।
ਬਿਲਕੁਲ ਸਰ।
ਆਪਣੀ ਤਾਂ ਜਾਨ ਬਚਾ ਲਓ ਨਾ।
ਸਰ, ਮੈਂ ਵੀ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ। ਸਰ, ਮੈਂ ਸਿਰਫ ਇੱਕ ਆਖਰੀ ਤੇ ਪਹਿਲੀ ਰਿਕੁਐਸਟ ਕਰਨਾ ਚਾਹੁੰਦੀ ਕਿ ਸਰ, ਉਹ ਸਾਨੂੰ ਇੰਨਾ ਪਰੇਸ਼ਾਨ ਕਰਦੇ ਆ ਕਿ ਸਾਨੂੰ ਉਹਨਾਂ ਦਾ ਜ਼ਿਲ੍ਹਾ ਬਦਲੀ ਕੀਤਾ ਜਾਵੇ, ਨਹੀਂ ਤੇ ਸਾਨੂੰ ਇਨਸਾਫ ਨਹੀਂ ਮਿਲਣਾ ਸਰ।
ਹਲੇ ਵੀ। ਹਲੇ ਵੀ।
ਸਰ, ਉਹ ਸੰਬੰਧਤ ਜਿਹੜੇ ਐਸਐਚਓ ਹੋ ਗਏ ਨੇ ਸਰ, ਉੱਥੇ ਦਲਿਤਾਂ ਤੇ ਇੰਨਾ ਅਤਿਆਚਾਰ ਹੋ ਰਿਹਾ, ਜਬਰ ਜਨਾਹ ਤੱਕ ਦੇ ਪਰਚੇ ਸਰ, ਉਹ ਪੇਸ਼ ਨਹੀਂ ਹੁੰਦੇ ਕਮਿਸ਼ਨ ਤੋਂ। ਏਡੇ ਵੱਡੇ ਐਸਐਚਓ ਸਾਹਿਬ ਹੋ ਗਏ, ਸਾਡੇ ਕਮਿਸ਼ਨ ਤੇ ਪੇਸ਼ ਨਹੀਂ ਹੁੰਦੇ। ਕਿੰਨੇ ਕੇਸ ਸਰ ਇੱਥੇ ਚੱਲਦੇ ਪਏ ਆ ਸਾਡੇ ਥਾਣੇ ਦੇ ਸਬੰਧ ਦੇ ਵਿੱਚ।
ਨਹੀਂ, ਜਦੋਂ ਹੁਣ ਅਫਸਰ ਬੜੇ ਆ ਗਏ, ਐਸਐਚਓ ਦੀ ਤਾਂ ਲੋੜ ਨਹੀਂ।
ਪਰ ਸਰ, ਇਹਨਾਂ ਦਾ ਹੁਕਮ ਜਾਂਦਾ, ਕੋਈ ਨਹੀਂ, ਸਾਰੇ ਪੇਸ਼ ਹੁੰਦੇ ਨੇ ਇੱਥੇ ਤੇ।
ਸਾਹਿਬ, 8 ਮਹੀਨੇ ਹੋ ਗਏ ਜੇ ਝਗੜਾ ਪਏ ਨੂੰ, ਵੇਖ ਲਓ, 8 ਮਹੀਨੇ।
ਬੈਠੋ ਜੀ ਮਾਤਾ ਜੀ।
ਮਾਤਾ ਜੀ, ਜਿਵੇਂ ਤੁਸੀਂ ਥਾਣੇ 'ਚ ਕਹਿੰਦੇ, ਥਾਣੇ 'ਚ ਕੈਮਰੇ ਲੱਗੇ ਆ ਹਾਈ ਕੋਰਟ ਦੇ ਹੁਕਮ ਨਾਲ ਸਾਰੇ ਹੀ, ਬਾਹਰਲੇ ਗੇਟ ਤੇ ਸਰ ਲੱਗਾ।
ਇਹਦਾ ਮੈਨੂੰ ਦੱਸੋ, ਇਹਦਾ ਕੀ ਹੱਲ ਕਰਨਾ? ਕਿਉਂ ਬੰਦੇ ਕਿਉਂ ਬਚਾਏ ਆ? ਦੋਸ਼ੀ ਤਾਂ ਸੀਗੇ ਨਾ, ਵਿਭਾਗ ਨੂੰ ਤਾਂ ਵਰਤਿਆ ਗਿਆ ਨਾ।
ਜੀ।
ਜਦ ਕਿ ਮਾੜੀ ਜਿਹੀ ਸਖਤਾਈ ਕਰਦੇ, ਇਹਨਾਂ ਦਾ ਰਾਜੀਨਾਮਾ ਹੋ ਜਾਣਾ ਸੀ। ਤੁਸੀਂ ਸਖਤਾਈ ਨਹੀਂ ਕੀਤੀ, ਅਜੇ ਤੱਕ ਲਟਕੀ ਜਾਂਦਾ। ਤੁਸੀਂ ਉਹ ਲਾਡੇ ਪੁੱਤ ਬਣਾ ਲਏ।
ਸਰ, ਉਹ ਅਜੇ ਤੱਕ ਵੀ ਸਾਨੂੰ ਇਹ ਕਹਿੰਦੇ ਕਿ ਜਿੱਥੇ ਮਰਜ਼ੀ ਭੱਜ, ਤੁਹਾਡਾ ਕੁਛ ਨਹੀਂ ਬਣਨਾ।
ਦੱਸੋ ਜੀ।
ਕਹਿੰਦੇ ਸਾਡਾ
ਦੱਸੋ।
ਪੁਲਿਸ ਨੂੰ ਚਾਹੀਦੇ ਕਿਹੜੇ ਸਬੂਤ ਸਰ ਇਹਨਾਂ ਨੇ?
ਡੀਜੀਪੀ ਤੱਕ ਤਰੀਕਾਂ ਭੁਗਤਦੇ ਹੀ ਆ ਨਾ ਕੋਰਟਾਂ 'ਚ।
ਉਹ ਭੁਗਤਦੇ ਬਿਲਕੁਲ ਸਰ।
ਕਿਆ ਕਹਿੰਦੇ ਥੱਲੇ ਵਾਲੇ ਵੀ ਕਿੱਦਾਂ ਬਚ ਲੈ?
ਆਹ ਦੇਖੋ, ਤੁਸੀਂ ਹੁਕਮ ਕਰ ਦਿੱਤਾ, ਵੀਡੀਓ ਦੇ ਵਿੱਚ ਤੁਸੀਂ ਵੀ ਵੇਖਿਆ, ਸਾਰੇ ਸਰ, ਪੂਰੇ ਪੰਜਾਬ ਨੇ ਵੇਖਿਆ, ਪੂਰੇ ਪੰਜਾਬ ਨੂੰ ਦਿਖ ਗਿਆ ਕਿ ਇੱਕ ਫੌਜੀ ਨੇ ਸੈਲਫ ਡਿਫੈਂਸ ਦੇ ਵਿੱਚ ਵੀ ਹੱਥ ਨਹੀਂ ਚੁੱਕਿਆ। ਸਰ, ਪੂਰਾ ਮਹੱਲਾ ਗਵਾਹੀ ਦੇ ਰਿਹਾ, ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ। ਆਹ ਦੇਖੋ ਸਰ, ਆਹ ਡਾਕਟਰਾਂ ਨੇ ਰਿਪੋਰਟ ਦੇ ਦਿੱਤੀ ਆ ਕਿ ਇਹ ਸੱਟਾਂ ਹੱਥ ਨਾਲ ਲੱਗੀ ਆ, ਪਰ ਪੁਲਿਸ ਸਾਡਾ ਪਰਚਾ ਨਹੀਂ ਰੱਦ ਕਰ ਰਹੀ ਸਾਡੇ ਤੋਂ ਜਿਹੜਾ ਦਰਜ ਹੋਇਆ। ਕਮਿਸ਼ਨ ਦਾ ਹੁਕਮ ਹੋ ਗਿਆ।
ਉਹ ਕਿਉਂ ਨਹੀਂ ਪਿਛਲੀ ਕਾਰਵਾਈ 'ਚ ਲਿਖਿਆ ਨਹੀਂ ਵੀ ਨੋਟਿੰਗ ਦੇ ਵਿੱਚ ਤੁਸੀਂ ਲਿਖਦੇ ਨਹੀਂ ਹੁੰਦੇ ਇਹ ਗੱਲਾਂ?
ਰੱਦ ਕਰਕੇ ਰਿਪੋਰਟ ਪੇਸ਼।
ਦਿਖਾਲ ਕਿੱਥੇ?
ਸਰ, ਮੈਂ ਐਸਪੀ ਸਾਹਿਬ ਨੂੰ ਵੀਡੀਓ ਦਿਖਾਣਾ ਚਾਹੁੰਦਾ ਵਾਂ। ਸਾਹਿਬ ਕਹਿੰਦੇ ਕਿ ਸਾਰਾ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਆ। ਸਰ, ਜਿਸ ਦਿਨ, ਉਸ ਦਿਨ ਇਹਨਾਂ ਨੇ ਝੂਠਾ ਟਿਕਟ ਥਾਣਾ ਗੇਟ ਹਕੀਮਾਂ ਵਾਲਿਆਂ ਨੇ ਕੱਟ ਕੇ ਦਿੱਤਾ, ਉਸ ਦਿਨ ਦੀ ਸੀਸੀਟੀਵੀ ਫੁਟੇਜ ਕਢਾਈ ਜਾਵੇ ਉਸ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਝੂਠਾ ਟਿਕਟ ਕੱਟ ਕੇ ਦਿੱਤਾ। ਸਰ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਠੀਕ ਠਾਕ ਸੀ ਉਸ ਸਮੇਂ, ਉਹ ਥਾਣੇ ਵਿੱਚ ਸਾਡੇ ਨਾਲ ਸੀ।
ਆ ਜਿਹੜੀ ਮੈਡੀਕਲ ਰਿਪੋਰਟ ਵਾ।
ਆ ਦੇਖੋ ਸਰ, ਆ ਵੀਡੀਓ ਸਰ ਤੁਸੀਂ ਦੇਖ ਲਓ, ਇਹਦੇ ਵਿੱਚ ਤੁਸੀਂ ਜਸਟਿਸ ਕਰ ਦਿਓ ਕਿ ਸਰ ਮੈਂ ਉਹਦੇ ਵਿੱਚ
ਮੈਂ ਪ੍ਰੈਸ ਕਾਨਫਰੰਸ ਕਰਨ ਆਵਾਂ ਉੱਥੇ ਵਿਭਾਗ ਦੇ ਖਿਲਾਫ? ਜਿੱਦਾਂ ਪਟਿਆਲੇ ਕਰਨਲ ਵਾਲੇ ਕੇਸ 'ਚ ਮਿੱਟੀ ਪੱਟ ਹੋਈ ਆ, ਉੱਦਾਂ ਪੱਟਣ ਆ ਜਾ ਫਿਰ ਮੈਂ? ਫਿਰ ਵਿਭਾਗ ਦੀ ਇੱਜ਼ਤ ਰਹਿੰਦੀ ਹੈ?
ਸਰ, ਤੁਸੀਂ ਆਪ ਇੱਕ ਵਾਰੀ, ਪੁੱਤਰ, ਇੱਕ ਵਾਰੀ ਤੂੰ ਆਪ ਆ ਹਕੀਮਾਂ ਵਾਲੇ ਥਾਣੇ ਦੇ ਵਿੱਚ ਆਣ ਕੇ ਤੂੰ ਵੇਖ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਐਸਪੀ ਸਾਹਿਬ, ਕਿੰਨੇ ਦਿਨ?
ਸਰ।
ਇਹਨਾਂ ਵਾਲਾ ਪਰਚਾ ਜਿਹੜਾ ਝੂਠਾ ਕੀਤਾ, ਉਹ ਕਿਉਂ ਨਹੀਂ ਰੱਦ ਹੋਇਆ?
ਹਾਂਜੀ।
ਇਹਨਾਂ ਪਰ ਜਿਹੜਾ
ਸਰ, ਐਮਐਲਆਰ ਆਈਆਂ ਡਾਕਟਰ ਦੀਆਂ।
ਕਿਆ?
23 24 ਹੈ ਸਰ, 23 24 ਹੈ ਨਾ? ਆ 24, 324।
ਅੱਛਾ, ਇੱਦਾਂ ਕਰੀਏ, ਆਪਾਂ ਇਹਨਾਂ ਨੂੰ ਜੇਲ੍ਹ ਭੇਜ ਦਿੰਦੇ ਹਾਂ, ਛੱਡੀਏ ਆਪਾਂ, ਜੇ ਇਨਸਾਫ ਹੀ ਨਹੀਂ ਦੇਣਾ ਆਪਾਂ ਦਲਿਤਾਂ ਨੂੰ, ਫਿਰ ਜੇਲ੍ਹ ਇਹਨਾਂ ਨੂੰ ਭੇਜ ਦਿੰਦੇ ਹਾਂ। ਇਹਨਾਂ ਦੇ ਖਿਲਾਫ ਲਿਖਦਾ, ਫਿਰ ਕੁਛ ਹੈ?
ਨਹੀਂ, ਨਹੀਂ ਸਰ, ਇਹਨਾਂ ਦੇ ਖਿਲਾਫ ਕਿਉਂ ਲਿਖਣਾ ਆਪਾਂ? ਬਾਕੀ ਸਰ,
ਜੇ ਜਦ ਤੁਸੀਂ ਇਨਸਾਫ ਹੀ ਨਹੀਂ ਦੇਣਾ, 42 ਦਿਨ ਬੰਦੇ ਨਹੀਂ ਫੜੇ ਗਏ, ਫਿਰ ਆਪਾਂ ਇਹਨਾਂ ਨੂੰ ਭੇਜ ਦਿੰਦੇ ਹਾਂ। ਉਹ ਬਹੂ ਆ ਉਹਦੀ ਫੌਜੀ ਦੀ, ਫੌਜਣ, ਫੌਜੀ ਨੂੰ ਭੇਜ ਦਿੰਦੇ ਆ, ਪਿਓ ਵੀ ਮਾੜਾ ਹੀ ਆ, ਉਹ ਮਾਂ ਰੋਂਦੀ ਆਈ ਆ, ਪਿੱਠ ਦੀ ਰੀੜ੍ਹ ਦੀ ਹੱਡੀ, ਇਹਨਾਂ ਨੂੰ ਭੇਜ ਦਿੰਦੇ ਆਪਾਂ ਜੇਲ੍ਹ। ਪੰਜਾਬ ਦੇ ਸਾਰੇ ਦਲਿਤਾਂ ਨੂੰ ਜੇਲ੍ਹ ਭੇਜ ਦਈਏ, ਫਿਰ ਖੁਸ਼ ਆ ਤੁਸੀਂ?
ਨਹੀਂ, ਨਹੀਂ ਸਰ, ਜੇਲ੍ਹ ਕਿਉਂ ਭੇਜਣਾ?
ਫਿਰ ਇਨਸਾਫ ਕਿਉਂ ਨਹੀਂ ਦਿੱਤਾ? ਦੋਸ਼ੀ ਕਿਉਂ ਨਹੀਂ ਜੇਲ੍ਹ ਭੇਜੇ? ਮੈਂ ਚਾਰ ਪੰਜ ਵਾਰੀ ਪਿਆਰ ਨਾਲ ਬੇਨਤੀ ਕਰ ਲਈ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਦੱਸੋ ਕਿਆ ਕੀਤਾ ਜਾਵੇ? ਮੇਰੇ ਪੱਲੇ ਪਾਓ ਨਾ ਕੁਛ। ਮੈਂ ਕੀ ਇਹਨਾਂ ਨੂੰ ਇਹਨਾਂ ਦੀ ਝੋਲੀ 'ਚ ਪਾ ਕੇ ਭੇਜਾਂ? ਪਰਚਾ ਤੁਸੀਂ ਨਹੀਂ ਝੂਠਾ ਰੱਦ ਕਰਕੇ ਲਿਆਏ, ਦੋਸ਼ੀ ਤੁਸੀਂ ਨਹੀਂ ਗ੍ਰਿਫਤਾਰ ਕੀਤੇ, ਭਗੌੜੇ ਤੁਸੀਂ ਨਹੀਂ ਘੋਸ਼ਿਤ ਕੀਤੇ। ਮੇਰੀ ਝੋਲੀ ਪਾਓ, ਮੈਂ ਇਹਨਾਂ ਦੀ ਝੋਲੀ ਪਾਵਾਂ ਰੋਂਦਿਆਂ ਦੀ, ਜਿਹੜੇ ਤਿੰਨ ਕੀਰਨੇ ਪਾਉਂਦੇ ਮੇਰੇ ਕੋਲ। ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ?